ਸੁਣੋ, ਇਹ ਕਿਵੇਂ ਕਿਵੇਂ ਚੱਲ ਰਿਹਾ ਸਰਪੰਚੀ ਵਾਲਾ? ਓ ਬਾਈ ਜੀ,
ਉਹ ਕੌਣ ਕਿੱਥੇ ਉਹੀ ਨਾ ਚਾੜਦੀ ਕਿਤੇ। ਹਾਂ।
ਤੁਹਾਨੂੰ ਬਾਈ ਅੱਜ ਪਕੌੜੇ ਬਣਦੇ ਦਿਖਾਉਨੇ ਆ। ਅੱਜ ਲੋਕੇਸ਼ਨ ਤੇ ਤਾਂ ਵੋਟਾਂ ਵਾਲਾ ਕੰਮ ਹੋ ਰਿਹਾ। ਸਾਫ ਹੀ ਕਰੋ ਨਾ, ਇੰਨੇ ਇੱਕ ਲੱਡੂ ਨਾਲ ਲੋਟ ਨਹੀਂ ਨਾ। ਲਓ ਜੀ। ਸੱਚੇ ਪਾਤਸ਼ਾਹ। ਕੋਈ ਚਾਰ ਨਾ ਹੋਰ, ਚਾਰ ਨਾ ਹੋਰ ਕਰ ਲੈਣਾ। ਲੱਡੂ ਹਾਂ ਲੈ। ਉਧਰ ਘਰਾਂ ਚ ਵੰਡ ਦੇ ਲੱਡੂ, ਕਿੱਥੇ ਕਰਨਾ?
ਤੇ ਇੱਧਰ ਚੱਲ ਰਿਹਾ ਸੀਨ।
ਚਲੋ ਜੀ, ਹਾਂ, ਫਿਰ ਆਪਾਂ ਇਹ ਮਮਤਾ ਵਾਲਾ ਦੱਸਾਂਗੇ, ਠੀਕ ਹੈ? ਚਲੋ ਸਰ, ਲਓ, ਪਰ ਐ ਨਾ ਜ਼ਿਆਦਾ ਕਨਫਿਊਜ਼ਨ ਨਾ।
ਹਾਂ ਹਾਂ ਬਾਈ ਜੀ, ਪਿੱਛੇ ਹੋ ਜਾਓ ਬਾਈ ਜੀ, ਮਾੜਾ ਅੰਦਰ ਵੇਟ ਕਰੀ। ਐਕਸ਼ਨ। ਉਹ ਮੇਰਾ ਸੋਹਣਾ ਪੁੱਤ ਕਿੱਧਰ ਚੱਲਿਆ ਬਈ?
ਹੁਣ ਉਹਨਾਂ ਇਹ ਉੱਥੇ ਰੁਕ ਜਾਣਗੇ। ਨਹੀਂ, ਇਹਨੂੰ ਦੱਸਣਾ ਪਊਗਾ ਵੀ ਤੁਸੀਂ ਖੜਨਾ ਲਵੇ ਕਿ ਹਾਂ ਹਾਂ ਖੜਨਾ ਉਹ ਚੀਜ਼। ਇੱਥੇ ਜੀ ਰੋਕਾਂਗੇ। ਮਮਤਾ, ਖੜਨਾ ਇਹਨਾਂ ਲਵੇ,
ਉਹਨਾਂ ਨੂੰ ਕਹਿ ਦੇ ਬਸ ਵੀ ਇੱਥੇ ਰੁਕਣਾ।
ਉਹਨੂੰ ਕਹਿ ਦੇ ਮਾੜਾ ਜਿਹਾ। ਕੁੜੀ ਲਵੇ ਰੁਕਣਾ।
ਇੱਧਰ ਸ਼ੂਟਿੰਗ ਦਾ ਕੰਮ ਚੱਲ ਰਿਹਾ ਤੇ ਉਧਰ ਗੁਰੀ ਬਾਈ ਸੀਨ ਸਮਝਾ ਰਹੇ ਨੇਗੇ।
ਡਾਇਲੌਗ, ਇਹ ਡਾਇਲੌਗ ਚੱਲਣਗੇ ਉਰੇ?
ਨਹੀਂ ਜੀ, ਉੱਥੇ ਬਸ ਭਿੜਨਾ ਉਸ ਤੋਂ ਬਾਅਦ।
ਓਕੇ, ਠੀਕ ਹੈ, ਮੈਂ ਤਾਂ ਹੀ ਕਹਿ ਰਿਹਾ। ਲੈ ਹੋ ਜਾ ਪਰਾਂ।
ਲੋ ਜੀ, ਹੁਣ ਸ਼ੀ ਸੀਨ ਆ ਜਿਹੜਾ ਉਹ ਸ਼ੁਰੂ ਹੋਣ ਲੱਗਿਆ ਤੇ ਮਮਤਾ ਮੈਮ ਸਕੂਟਰੀ ਨਾਲ ਔਖੇ ਹੋ ਰਹੇ ਨੇਗੇ।
ਪਾਪਾ ਦੀ ਪਰੀਆਂ ਤੂੰ ਪਰਾਂ ਲੰਘਾ ਲਗਾ ਤੇ ਮਾਰ ਦੇ ਕਿਸੇ ਨੂੰ।
ਓਕੇ ਜੀ।
ਉਹ ਯਾਰ, ਗੇਟ ਜ਼ਿਆਦਾ ਨਹੀਂ ਬੰਦ ਪਿਆ?
ਲਓ ਜੀ, ਹੁਣ ਹੋ ਰਿਹਾ ਸੀਨ ਚੈੱਕ।
ਹੁਣ ਇੱਥੇ ਹੀ ਲੈ ਲੈ, ਬਸ ਇੱਥੇ ਹੀ ਲੈ ਲੈ।
ਇੱਥੇ ਖੜ ਕੇ ਅਸੀਂ ਦੇਖਣ ਲੱਗ।
ਲਓ, ਡਾਇਲੌਗ ਦੋ ਇੱਕ ਮਿੰਟ।
ਕਿੱਧਰੋਂ ਲਏਗਾ ਦੋਸਤ?
ਹਾਂਜੀ, ਮੈਂ ਉਧਰੋਂ
ਪਹਿਲਾਂ ਲੈ ਲਓ ਕਿਹਦਾ ਕੁੜੀ ਦਾ।
ਤੁਹਾਡਾ ਜੀ, ਤੁਹਾਡਾ।
ਪਹਿਲਾਂ ਇਹਨਾਂ ਦਾ। ਹਾਂ, ਕੀ ਕਹਿੰਦਾ?
ਉਹ ਮੇਰਾ ਸੋਹਣਾ।
ਇੱਧਰ ਨੇ ਕਿ ਸਾਡੇ ਸਾਰੇ ਜਾਣੇ ਸ਼ੂਟਿੰਗ ਕਰਨ ਵਾਸਤੇ, ਕੈਮਰਾਮੈਨ ਤੇ ਸੀਨ ਦੀ ਡਿਸਕਸ਼ਨ ਹੋ ਰਹੀ ਹੈ ਉਰੇ।
ਤੇਰੇ ਯਾਦ ਨੇ ਬਹੁਤ।
ਉਹ ਤਾਂ ਮੈਂ ਫੋਨ ਹੀ ਕਰਨਾ, ਮੂਹਰੋਂ ਬੋਲੀ ਚੱਲੂ ਜਿਵੇਂ ਜਿਵੇਂ ਮੈਂ ਬੋਲੀ।
ਨਹੀਂ, ਅਸੀਂ ਨਾ ਜੀ ਉਹ ਸਿੰਕ ਲੈ ਲਿਆ ਸੀ, ਅਸੀਂ ਉਹ ਸਿੰਕ ਸ਼ਾਟ ਇਹਨਾਂ ਦੇ ਲਏ ਹੋਏ ਨੇ ਜੀ। ਉਹ ਉਹ ਫੋਟੋ 'ਚ ਲੈ ਲਈ ਅਸੀਂ ਖੇਤ ਪਹਿਲਾਂ, ਉਹ ਡਾਇਲੌਗ ਇਹਨਾਂ ਦੇ ਖੇਤ ਬੈਠਿਆਂ ਦੇ, ਇਹ ਕੁਛ ਕੁ ਡਾਇਲੌਗ ਉਹ ਲੈ ਲਏ ਸੀ ਅਸੀਂ।
ਚਲੋ ਆਪਾਂ ਐਂ ਕਰਦੇ ਹਾਂ ਕੇਰਾਂ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਕੇਰਾਂ ਆਪਾਂ ਆਪ ਕੇਕ ਵਾਲਾ ਕੱਢੋ, ਉਸ ਤੋਂ ਬਾਅਦ ਬੱਬੂ ਦੇ ਕੱਪੜੇ ਦਾ ਆਈ, ਉਸ ਤੋਂ ਬਾਅਦ ਇੱਕ ਅਲੱਗ ਤੋਂ ਲੈ ਲਾਂਗੇ ਆਪਾਂ, ਨਾਲੇ ਮੈਂ ਉਹ ਚੈੱਕ ਕਰ ਲਾਂਗੇ ਆਪਾਂ ਲੈਪਟਾਪ 'ਚ। ਪਹਿਲਾਂ ਆਪਾਂ ਆਹ ਕੱਢੋ।
ਅਸੀਂ ਨਾ ਤਿੰਨ ਸ਼ਾਟ ਇਹ ਤਿੰਨ ਖੇਤ ਲੈ ਲਏ ਸੀ।
ਗੁਰੀ ਬਾਈ।
ਹਾਂਜੀ, ਕਿਵੇਂ ਬਾਬੇ? ਸਤਿ ਸ੍ਰੀ ਅਕਾਲ। ਹੋ ਠੀਕ ਹੋ? ਹੋਰ ਬਾਈ ਜੀ ਠੀਕ ਹੋ?
ਹਾਂ ਹਾਂ ਬਾਈ, ਸਾਰੇ ਠੀਕ ਆ, ਤੁਸੀਂ ਦੱਸੋ।
ਸ਼ੂਟ ਹੋ ਰਿਹਾ ਬਾਈ, ਸਾਰੇ ਜਣੇ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੱਤਾ ਤੈਨੂੰ ਬਾਪ ਕਿਵੇਂ ਆਖਾ ਸੀਰੀਜ਼ ਨੂੰ, ਉਵੇਂ ਜੁਕਰੀ ਵੀਰੇ ਦਿਓ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਇੱਧਰ ਚੱਲ ਰਹੀ ਆ ਆਪਣਾ ਸਰਪੰਚੀ ਦਾ ਕੰਮ ਤੇ ਆਹ ਘਰੇ ਸ਼ੂਟ ਕੱਢ ਰਹੇ ਨੇ ਜਿੱਥੇ ਗੱਡੀ ਖੜੀ ਆ। ਉਧਰ ਥੋੜਾ ਜਿਹਾ ਰਸ਼ ਦੀ ਕਹਿੰਦੀ ਆ ਵੀ ਸੀਨ ਕੱਢਣ 'ਚ ਦਿੱਕਤ ਆਊਗੀ, ਤੁਹਾਨੂੰ ਪਤਾ ਹੀ ਆ। ਨਿਕਲ ਰਿਹਾ ਸੀਨ। ਅੱਛਾ,
ਸੀਨ ਚੱਲ ਰਿਹਾ ਜੀ, ਤੁਹਾਨੂੰ ਬਾਅਦ ਚੋਂ ਦਿਖਾਉਂਦਾ ਕੀ ਸੀਨ ਚੱਲ ਰਿਹਾ।
ਹਾਂ, ਇਹ ਮੁੰਡਾ ਵੀ ਨਖਰਿਆ ਫਿਰਦਾ, ਕਹਿੰਦਾ ਜਿਵੇਂ ਵਿਆਹ ਵਿਆਹ ਜਾਣਾ ਤਾਂ ਟੌਰ ਨੂੰ ਸ਼ੌਂਕੀ ਸਰਪੰਚੀ।
ਉਹੀ ਲਾ ਲੈਂਦੇ ਆ।
ਸ਼ੌਂਕ ਸ਼ਕੀਨੀ ਉਹ ਹੀ ਲਾ ਲੈਣਾ ਹੈਗਾ।
ਹੋਰ
ਸ਼ੌਂਕ ਬਲੀ। ਉਧਰ ਫੁੱਲ ਕੰਮ ਚੱਲ ਰਿਹਾ ਸੀ ਨਾ।
ਹੈਂ?
ਅੱਜ ਆਪਾਂ ਲੇਟ ਹੋ ਗਏ, ਉਧਰ ਮਾਂ ਫੁੱਲ ਕੰਮ ਚੱਲ ਰਿਹਾ।
ਕਿਵੇਂ ਪੂਰਾ
ਸਰਪੰਚੀ ਦਾ? ਹਾਂ, ਪੂਰਾ ਕੰਮ ਚੱਲ ਰਿਹਾ। ਆਪਣਾ ਸ਼ੂਟ ਵਿੱਚ ਨਾ ਰਗਾ ਦੇਣੇ।
ਦੇਖਣਾ ਪਊਗਾ ਜਾ ਕੇ।
ਕਰ ਦਿਆਂਗੇ ਉਹਨਾਂ ਦਾ, ਪਰਾਂ ਕਰ ਦਾਂਗੇ। ਇੱਕ ਮੈਂ ਬਾਈ ਇਹ ਖੜਾ ਹੈ।
ਕੱਲ ਨੂੰ ਇਹ ਫੋਨ ਲਾ ਰੱਖਿਆ, ਆਪਾਂ ਉਹ ਤੋਂ ਬਾਅਦ ਇਹਨੇ ਗੱਲਾਂ ਕਰਾਂਗੇ।
ਮਾਂ ਲੋਕ ਇਧਰੋਂ ਖਾ ਕੇ ਉਧਰ ਜਾਈ ਜਾਂਦੇ ਨੇ ਜੀ।
ਹੋਰ ਵੋਟਾਂ ਵਕਤ ਕੀ ਹੁੰਦਾ ਹੁੰਦਾ ਹੀ ਹੁੰਦਾ ਹੁੰਦਾ ਨਹੀਂ ਤਾਂ ਹੁੰਦਾ ਵੋਟਾਂ ਵਕਤ।
ਆਹ ਅਸੀਂ ਹੁਣ ਦੇਖ ਰਹੇ ਸੀ, ਉਰੋਂ ਮੋਟਰਸਾਈਕਲ ਨਿਕਲਿਆ, ਉਧਰ ਮੁੜ ਗਿਆ।
ਹਾਂ।
ਬੀਚ।
ਇਹੀ ਤਾਂ ਫਿਰ ਵੋਟਾਂ 'ਚ ਇਹੀ ਕੁਛ ਹੁੰਦਾ ਵੀ ਚਾਬੀ ਲਾ ਕੇ ਠਾਲ ਦੋ, ਉਸ ਤੋਂ ਬਾਅਦ ਨਾਲ ਇਹਨੂੰ ਖਾਓ ਜਿਹਨੂੰ ਠਾਲਿਆ।
ਉਧਰ ਫੈਸਿਲਿਟੀ ਕੋਈ ਅੱਡ ਹੋਊਗੀ, ਉਰੇ ਪਕੌੜੇ ਦੀ, ਉਧਰ ਜਲੇਬੀ ਆਉਣਗੀਆਂ,
ਉਰੇ ਪਕੌੜੇ ਤੇ ਉਧਰ ਜਲੇਬੀਆਂ ਹੋਣਗੀਆਂ। ਫਿਰ ਕਰਾਰੇ ਤੋਂ ਬਾਅਦ ਮੂੰਹ ਮਿੱਠਾ ਵੀ ਕਰਨ ਦਾ ਹੱਕ ਹੈ।
ਹਾਂ ਇਹ ਯਾਰ ਲੈ ਲਿਆ।
ਹੈਂ
ਮੈਂ ਚੱਲਦਾ ਘਰੇ।
ਚੱਲਿਆ
ਚੱਲੇ ਬਾਈ?
ਹਾਂ ਜੀ।
ਹੈ।
ਠੀਕ ਆ।
ਹੋਰ
ਆਹ ਫਿਰ ਉਧਰੋਂ ਸਾਂਭਦੇ ਆ। ਨਹੀਂ, ਇੱਧਰੋਂ ਤਾਂ ਹੋ ਗਿਆ।
ਦੂਜੇ ਉਧਰ ਤਾਂ ਨਹੀਂ ਆਉਂਦਾ ਕਦੇ? ਉਧਰੋਂ ਸਾਹਮਣੇ ਨੂੰ ਕਹਿਣਾ, ਦੂਜੇ ਪਾਸੇ ਤਾਂ ਨਹੀਂ ਆਉਂਦਾ।
ਕਿਤੇ ਦੂਜਾ ਪੁਲ ਸਾਂਭਣਾ ਹੋਵੇ।
ਕਦੇ ਕਹਿਣਾ ਵੀ ਇਧਰੋਂ ਤਾਂ ਸਾਂਭ ਲਿਆ, ਹੁਣ ਉਧਰੋਂ ਵੀ ਸਾਂਭ।
ਉਧਰੋਂ ਵੀ ਸਾਂਭਣਾ ਪਊ।
ਐਂ ਹੁੰਦਾ ਬਾਈ, ਅੱਜ ਲੋਕੇਸ਼ਨ ਤੇ ਲੱਗ ਰਹੀਆਂ ਨੇ ਰੌਣਕਾਂ, ਵੋਟਾਂ ਦਾ ਫੁੱਲ ਜ਼ੋਰ ਆ ਪਿੰਡਾਂ 'ਚ ਸਾਡੇ।
ਚੱਲਦਾ
ਭਾਈ ਆਪਣਾ ਜੱਟ ਸਪੀਡ ਰੈਕੋਰਡ ਦਾ ਚੈਨਲ ਹੈ ਇਹਨਾਂ ਦਾ।
ਕੱਲਾ Jatt speed.
Jatt speed, sorry, Jatt speed
record ਤਾਂ ਦੂਜਾ ਹੈ ਗਾਣੇ ਵਾਲਾ।
ਜੱਟ ਸਪੀਡ ਹਨਾ, ਤੇ ਫੁੱਲ ਸਪੋਰਟ ਕਰੋ, ਜਿੰਨੀਆਂ ਵੀਡੀਓ ਨੇ ਸਾਰੀਆਂ ਨੂੰ ਸਪੋਰਟ ਕਰੋ ਤੇ ਭਾਈ ਆਪਣਾ ਜਦੋਂ ਮਰਜ਼ੀ।
ਭਾਈਆਂ ਦੀ ਸਪੋਰਟ ਨਾਲ ਹੈ ਬਾਈ ਸਾਰਾ ਕੁਝ ਐ ਦਬਾਵਾਂ।
ਵਧੀਆ ਖਿੱਚ ਕੇ ਰੱਖੋ ਕੰਮ ਬਾਈ ਤੁਹਾਡਾ।
ਆਪਣੇ ਆਉਣ ਵਾਲੇ ਵੀਡੀਓ 'ਚ ਬਾਈ ਵੀ ਦਿਖੂਗਾ, ਨਜ਼ਰ ਆਊਗਾ ਹੈ, ਸਾਰੇ ਦੇਖਣਗੇ।
ਬਾਈ ਦਾ ਨਾਮ ਹੈ ਦੀਪ।
ਦੀਪ, ਠੀਕ ਹੈ, ਹਾਂ, ਦੀਪ ਸਰਾਓ।
ਦੀਪ ਸਰਾਓ ਹਨਾ।
ਅੱਜ ਉਹਨੂੰ ਲੋਕੇਸ਼ਨ ਦਿਖਾਈਏ ਵੀ।
ਠੀਕ ਆ ਬਾਈ, ਮਿਲਦੇ ਆ। ਓਕੇ ਜੀ, ਓਕੇ।
ਵੋਟਾਂ 'ਚ ਸਾਨੂੰ ਬਾਈ ਅੱਜ ਪਕੌੜੇ ਬਣਦੇ ਦਿਖਾਉਣੇ ਆ। ਅੱਜ ਲੋਕੇਸ਼ਨ ਤੇ ਤਾਂ ਵੋਟਾਂ ਵਾਲਾ ਕੰਮ ਹੋ ਰਿਹਾ।
ਵੋਟਾਂ ਵਾਲਾ ਹੀ ਕੰਮ ਹੈ, ਵੋਟਾਂ ਹੀ ਨੇ।
ਵੋਟਾਂ ਹੀ ਨੇ, ਹਾਂਜੀ ਹਾਂਜੀ, ਪੀਣਾ ਜੀ। ਪੁੱਛਿਆ ਵਾ ਪੂਰਾ ਨੂੰ ਬਾਪੂ, ਵੋਟਾਂ ਦਾ ਕਿਵੇਂ ਚੱਲਦਾ?
ਜਿਵੇਂ ਖਿੱਚ ਰੱਖਿਆ ਜੀ ਪੂਰਾ ਕੰਮ।
ਉਹ ਕੋਣ ਕਿੱਥੇ ਉਹੀ ਨਾ ਚਾੜਦੀ ਕਿਤੇ।
ਹਾਂ, ਦੱਸੋ ਕਿਵੇਂ ਚੱਲਦਾ ਵੋਟਾਂ ਦਾ? ਲੱਗ ਰਿਹਾ ਜੋਰੀ?
ਉਹ ਸਰਪੰਚ ਅੰਦਰ ਬੈਠੇ ਆ।
ਨਾ ਫਿਰ ਸਰਪੰਚ ਤਾਂ ਤੁਸੀਂ ਹੋ।
ਅਸੀਂ ਬੋਲਣ ਵਾਲੀ ਨਹੀਂ ਕਿ ਅਸੀਂ ਤਾਂ ਸੇਵਾਦਾਰ ਹਾਂ, ਉਹ ਅੰਦਰ ਬੈਠੇ ਨੇ।
ਹਾਂਜੀ ਹਾਂਜੀ।
ਨਾ ਨਾ, ਰੌਣਕਾਂ ਲੱਗ ਰਹੀਆਂ ਨੇ ਅੱਜ ਦਾ ਵਧੀਆ।
ਉਹ ਅੰਦਰ ਨੇ ਆਪਣੇ ਡਰਾਈਵਰ ਨੂੰ, ਤੁਸੀਂ ਅੰਦਰ ਚਲੋ।
ਹਾਂ। ਵਿੱਚ ਕਈ ਲੋਕ ਇਹੋ ਜਿਹੇ ਨੇ ਜਸ਼ਨ ਆ ਇੱਧਰ ਖਾ ਕੇ ਗਏ ਦੀ ਹੁਣ ਉਹ ਮੋਟਰਸਾਈਕਲ ਹੁਣ ਉੱਧਰ ਪਾਤੇ। ਇੱਕ ਉਹ ਦੀ ਸਾਹਮਣੇ ਆ ਬੱਲੇ ਛੋਟੇ, ਸ਼ਾਬਾਸ਼। ਉਹ ਮਿੰਟੂ ਜੀ ਹਨਾ, ਉਹ ਟਰੈਕਟਰ ਵਾਲੇ। ਦੇਖਦੇ ਆ ਆਪਣਾ ਸੀ ਨਿਕਲ ਜਾ ਜਾਂ ਆਪਣਾ ਸ਼ੂਟ ਨਿਕਲ ਜੇ, ਇਹੀ ਬਾਵਾ।
ਬਾਈ, ਬਾਕੀ ਦਾ ਤਾਂ ਕੀ ਲੈਣਾ
ਆਪਾਂ ਕਿਸੇ ਸਰਪੰਚੀ ਤੋਂ ਕੁਝ ਨਹੀਂ ਲੈਣਾ, ਕਿਸੇ ਮੈਂਬਰੀ ਤੋਂ ਨਹੀਂ।
ਕੁਛ ਨਹੀਂ ਆਪਣਾ ਕੰਮ ਚੱਲੀ ਜਾਂਦੇ ਆ।
ਆਪਣਾ ਕੰਮ ਕਰੋ ਬਸ, ਓਕੇ ਹੈ ਕੋਈ।
ਆਹੋ। ਯਾਰ ਇਹ ਤਾਂ ਤਿੰਨ ਚਾਰ ਦਿਨਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਸ ਤੋਂ ਬਾਅਦ ਚ ਕੋਈ ਨਹੀਂ ਆਉਂਦਾ ਕਿਸੇ ਦੇ।
ਤੇ ਤੇਰਾਂ ਤਰੀਕ ਹੋ ਗਈ ਅੱਜ।
ਹਾਂ ਹਾਂ।
ਕੱਲ ਨੂੰ ਚੋਣ ਜਾਬਤਾ ਲੱਗ ਜੂ ਮੈਨੂੰ ਲੱਗਦਾ।
ਹੂੰ, ਪਰਸੋਂ।
ਕੱਲ ਨੂੰ ਪ੍ਰਚਾਰ ਕਰ ਨਹੀਂ ਸਕਦੇ, ਪਰਸੋਂ ਨੂੰ ਵੋਟਾਂ ਨੇ ਤੇ ਦੇਖਦੇ ਆਂ ਬਾਕੀ ਕੀ ਬਣਦਾ।
ਆਹੋ, ਦੇਖਣਾ ਹੀ ਮੈਂ ਇਹਦਾ ਪਰਸੋਂ ਹੀ ਲੱਗੂ ਪਤਾ।
ਤੁਹਾਡੇ ਪਿੰਡ ਲੱਗੂ ਪਤਾ ਵੀ ਕਿਹਦਾ ਕਿਹੜਾ ਬਣਿਆ, ਕਿਹਦੇ ਨਾਲ ਲੋਕ ਧੱਕਾ ਕਰ ਗਏ, ਕਿਹੜਾ ਸੈੱਟ ਤੇ। ਹਲੋ, ਲਾਈਟ ਕਿੱਥੋਂ ਦੀ?
ਤੂੰ ਨਹੀਂ ਖਾਂਦਾ, ਤੂੰ ਵੀ ਖਾਏਗਾ?
ਨਾ, ਮੇਰਾ ਤਾਂ ਗਲਾ ਖਰਾਬ ਹੋ ਰਿਹਾ, ਮੈਂ ਨਹੀਂ ਖਾਂਦਾ।
ਬਿੱਲੇ ਪਾ ਲਿਆ ਫਿਰ ਖਾਣਾ ਹੈ। ਆਹੋ।
ਆ ਖਾ ਕੇ ਪਏ ਨੇ, ਏਅਰਪੋਰਟ ਲੱਗੇ ਹੋਏ ਨੇ, ਨਜ਼ਾਰਾ ਆ ਰਿਹਾ।
ਪਤਾ ਖਾ ਕੇ ਪੈ- ਚਾਹ ਪੀ ਲਈ, ਬ੍ਰੈਡ ਖਾ ਲਏ ਬਾਈ, ਨਜ਼ਾਰਾ ਆ ਗਿਆ। ਪਏ ਆ ਹੁਣ ਤਾਂ ਸੁਸਤੀ ਚੜ ਰਹੀ
ਬਾਈ ਵੋਟਾਂ ਵਾਲੇ ਦੇ ਘਰ ਸ਼ੂਟ ਹੋ ਰਿਹਾ ਹੈ, ਫਾਇਦਾ ਫੁੱਲ ਚੱਕ ਰਹੇ ਨੇ।
ਫੁੱਲ ਫਾਇਦਾ ਬਾਈ।
ਹੈਂ?
ਵੋਟਾਂ ਪਾਵਾਂਗੇ ਬਾਈ ਆਪਦੇ ਪਿੰਡ ਜਾ ਕੇ, ਆਪਦੇ ਪਿੰਡ ਜਾ ਕੇ।
ਉਹ ਸਹੀ ਗੱਲ, ਗੋਡੇ ਲਾ ਲਓ ਬੱਲੇ, ਸਾਰਿਆਂ ਨਹੀਂ ਲਾਉਣੇ ਨੇ, ਆਪਣੇ ਗੋਡੇ ਸੈੱਟ ਹੋ ਜੀ ਆਪਣੇ ਕੇਰਾਂ ਪੈਰ।
ਜੀ ਕੱਚੇ ਹੋਣ ਲਾ ਦੋ ਕਾਕਾ ਬ੍ਰੈਡ।
ਹਾਂ, ਤਾਂ ਸੇ ਤਾਂ ਚੜਾ ਲਓ ਅੱਜ ਤੇਲ ਦੀ।
ਐਂਡ ਜੀ ਬਣਾਏ ਹੋ ਵੀਡੀਓ।
ਹਾਂ ਹਾਂ।
ਘੰਟੇ ਆ ਬਾਈ।
ਸਰਲਾ ਦੀ
ਮਾਂ ਸਿਰਾ ਲਾ ਦਾਂਗੇ ਜਮੀ। ਤੂੰ ਤਾਂ ਤੇਰਾ ਸੀਨ ਪਾ ਦੀ ਵਿੱਚ।
ਕੋਈ ਚੱਕਰ ਤਾਂ ਨਹੀਂ?
ਕੋਈ ਚੱਕਰ ਹਾਂ, ਆ ਬਾਹਰ ਪਾ ਦਾਂਗੇ ਸਾਰਾ।
ਕੋਈ ਚੱਕਰ ਨਹੀਂ।
ਕੈਮਰਾ ਆ ਜੇ ਕੇਰਾ ਹੱਥ ਚ ਬਣੀ ਮਾਂ, ਕੇਰਾ ਕੈਮਰਾ ਆ ਜੇ ਹੱਥ ਚ, ਬਾਅਦ ਚੋਂ ਤੈਨੂੰ ਪਤੀ ਹੈ। ਖਿੱਚ ਕੇ ਕੰਮ ਖਿੱਚ ਕੇ।
ਮਾਹੌਲ ਦੋਸਤੋ।
ਮਾਹੌਲ ਤਾਂ ਓਕੇ ਆ। ਸੁਣੋ, ਇਹ ਕਿਵੇਂ ਕਿਵੇਂ ਚੱਲ ਰਿਹਾ ਸਰਪੰਚੀ ਵਾਲਾ? ਓ ਬਾਈ ਜੀ।
ਬਣ ਰਹੀ ਮੇਰੀ ਫੋਟੋ ਤੇ ਉਹ ਲੈ ਫਲੈਸ਼ ਲਾਈਟ ਲਾ ਲਾ।
ਸਰਪੰਚ ਸਰਪੰਚ ਨਹੀਂ ਬਣੀ
ਇਹ ਲਾਤੀ।
ਲਓ ਜੀ ਲਓ, ਆ ਬਲੌਗ ਵਾਲਿਆਂ ਨੂੰ ਵੀ ਦਿਖਾ ਕਿੱਥੇ ਲੋਕ।
ਉੱਪਰ। ਸਾਰਾ ਪਿੱਛੇ ਹੋਇਆ ਮੜਾ ਜਾ।
ਹੂੰ ਹਾਂ।
ਕਹਿ ਅੱਧੀ ਖਿੱਚਣੀ ਚਾਹੇ ਅੱਧੀ।
ਲੈ ਹੁਣ ਕਿੱਥੇ ਹੁਣ ਕਿੱਥੇ?
ਹੱਥ ਖੜੇ ਕਰੋਗੇ ਤਾਂ ਆਊਗੀ।
ਗਾਹਾਂ ਨੂੰ ਬੱਬੂ ਨੂੰ ਕਰ ਰਹੇ ਆ ਸਰਪੰਚੀ ਜਿਹੜਾ ਭਾਈ।
ਤੂੰ ਵੀ ਐਂ ਕਰਕੇ ਐਂ ਨਹੀਂ ਕਰਨਾ।
ਮਮਤਾ ਨੂੰ ਮਮਤਾ ਨੂੰ ਮੈਂਬਰੀ ਦੀ ਜਿੰਦੇ ਕਰਾਂਗੇ।
ਇੱਕ ਦੋ ਹਾਰ ਤਾਂ ਇਹਦੀ ਵੀ ਪਾ ਦੋ।
ਆਏ ਵਾਲੀ ਖਿੱਚ।
ਇਹ ਇੱਕ ਦੋ
ਚੁੰਨੀ ਲੈ ਫਿਰ, ਚੁੰਨੀ ਤਾਂ ਲੈ।
ਮਮਤਾ ਨੂੰ ਮੈਂਬਰੀ ਦੀ ਵੋਟਾਂ 'ਚ ਖੜਾ ਕਰਾਂਗੇ, ਬੱਬੂ ਨੂੰ ਸਰਪੰਚੀ ਦੇ।
ਬੱਬੂ ਨੂੰ ਸਰਪੰਚੀ ਦੀ।
ਇੱਕ ਪਾਸਾ ਆਇਆ ਕੀ ਕਰਨਾ?
ਚੋਣ ਨਿਸ਼ਾਨ ਕੀ ਹੈ ਤੁਹਾਡਾ?
ਸਾਡਾ ਜਿੱਤੂ ਦਾ ਉਹੀ ਚੱਲ ਆ ਜਾ।
ਟ੍ਰਾਈਪੋਡ। ਚੋਣ ਨਿਸ਼ਾਨ ਟ੍ਰਾਈਪੋਡ।
ਆਇਆ ਪੁੱਤਰੀ, ਉਹ ਸਾਡੀ ਕੁੜੀ ਰਹਿ ਗਈ, ਆ ਜਾ।
ਚਾਹ ਲੈ ਛੇਤੀ।
ਜਾ ਭੈਣੇ, ਵਗ ਜਾ।
ਬੱਚਾ ਵੀ ਆਊਗਾ ਯਾਰ, ਸਾਡੀ ਕੁੜੀ ਆ। ਆ ਜਾ ਦੀਦੀ ਹੋਵੇ।
ਦੋਸਤੋ ਦੇਖ ਲਓ।
ਤੇ ਤੂੰ ਆਏ ਨਾ ਕਰ, ਤੂੰ ਤਾਂ ਏਦਾਂ ਕਰ ਵੀ ਜਿੱਤੂਗੀ ਜਿੱਤੂਗੀ ਆਏ ਆ ਜਾ।
ਜਿੱਤੂਗੀ ਜਿੱਤੂਗੀ।
ਨਾਰਾ ਲਾਵਾਂ ਤਾਂ ਕਿ ਜਿੱਤੂਗੀ।
ਤੂੰ ਆਏਂ ਕਰ, ਜਿੱਤੂ।
ਰੌਲਾ ਤਾਂ ਹੈ ਨਹੀਂ।